ਸੋਸ਼ਲ ਮੀਡੀਆ ਤੇ ਵਾਇਰਲ ਹੋਈ ਇੱਕ ਵੀਡੀਓ ਬਾਰੇ ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ Giani harpreet Singh ਨੇ ਤਖਤ ਵਿਖੇ ਪੰਜ ਪਿਆਰਿਆਂ ਤੇ ਸੰਗਤ ਸਮੇਤ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਸਾਹਮਣੇ ਆਪਣਾ ਪੱਖ ਪੇਸ਼ ਕੀਤਾ। ਉਹਨਾਂ ਕਿਹਾ ਕਿ ਦੋ ਦਸੰਬਰ ਨੂੰ ਸ੍ਰੀ ਅਕਾਲ ਤਖਤ ਸਾਹਿਬ ਦੇ ਫੈਸਲੇ ਮਗਰੋਂ ਇੱਕ ਵਿਸ਼ੇਸ਼ ਟੋਲੇ ਦੇ ਵੱਲੋਂ ਉਹਨਾਂ ਨੂੰ ਬਹੁਤ ਮੰਦੇ ਢੰਗ ਦੇ ਨਾਲ ਟਰੋਲ ਜਿਹੜਾ ਕੀਤਾ ਜਾ ਰਿਹਾ ਹੈ ਅਤੇ ਇਸੇ ਲੜੀ 'ਚ ਹੀ ਵੀਡੀਓ ਜਨਤਕ ਕੀਤੀ ਗਈ। ਉਹਨਾਂ ਨੇ ਕਿਹਾ ਕਿ ਅੱਜ ਮੁਕਤਸਰ ਸਾਹਿਬ ਰਹਿਣ ਵਾਲੇ ਵਿਅਕਤੀ ਨੂੰ ਮੇਰੇ ਵਿਰੁੱਧ ਪੇਸ਼ ਕੀਤਾ ਗਿਆ। ਇਹ ਦੋ ਹਜ਼ਾਰ ਛੇ ਦੋ ਹਜ਼ਾਰ ਸੱਤ ਦਾ ਮਾਮਲਾ ਹੈ। ਵੀਡੀਓ ਦੇ ਵਿੱਚ ਉਸਨੇ ਪਹਿਲਾ ਦੋਸ਼ ਲਗਾਇਆ ਹੈ ਕਿ ਮੈਂ ਉਸ ਵਿਅਕਤੀ ਦਾ ਵਿਚੋਲਾ ਸੀ, ਪਰ ਸਤਿਗੁਰੂ ਜਾਣਦਾ ਹੈ ਕਿ ਮੈਂ ਉਸ ਵਿਅਕਤੀ ਦਾ ਵਿਚੋਲਾ ਨਹੀਂ ਸੀ। ਮੇਰੇ ਤੋਂ ਪਰਿਵਾਰ ਨੇ ਪੁੱਛਿਆ ਜ਼ਰੂਰ ਸੀ ਕਿ ਇਹ ਮੁੰਡਾ ਠੀਕ ਹੈ, ਮੈਂ ਕਿਹਾ ਸੀ ਕਿ ਠੀਕ ਹੈ, ਰਿਸ਼ਤਾ ਕਰ ਦਿਓ। ਉਹਨਾਂ ਨੇ ਅੱਗੇ ਕਿਹਾ ਕਿ ਦੂਜਾ ਉਸਨੇ ਦੋਸ਼ ਲਾਇਆ ਕਿ ਉਹ ਪਹਿਲਾਂ ਵੀ ਬਹੁਤ ਸ਼ਿਕਾਇਤਾਂ ਕੀਤੀਆਂ ਸਨ। ਦੋ ਹਜ਼ਾਰ ਸੱਤ ਦੇ ਵਿੱਚ ਉਸਨੇ ਸਾਡੇ ਕਿਸੇ ਰਿਸ਼ਤੇਦਾਰ ਦੀ ਚੁੱਕ ਦੇ ਵਿੱਚ ਆ ਕੇ ਉਸਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਦਿੱਤੀ ਸੀ। ਉਸ ਦਰਖਾਸਤ ਤੇ ਫਾਈਲਿੰਗ ਵਿਭਾਗ ਤੇ ਪੜਤਾਲ ਵੀ ਕੀਤੀ ਸੀ। ਸਾਡੇ ਆਂਢ ਗੁਆਂਢ ਅਤੇ ਸਟਾਫ ਨੂੰ ਪੁੱਛਿਆ ਗਿਆ ਸੀ। ਉਸ ਵਿਭਾਗ ਨੇ ਕੀ ਰਿਪੋਰਟ ਦਿੱਤੀ ਮੈਨੂੰ ਨਹੀਂ ਪਤਾ। ਦੋ ਹਜ਼ਾਰ ਪੰਦਰਾਂ ਦੇ ਵਿੱਚ ਮੈਂ ਬਤੌਰ ਗ੍ਰੰਥੀ ਸ਼੍ਰੀ ਹਰਿਮੰਦਰ ਸਾਹਿਬ ਦੇ ਵਿੱਚ ਇੰਟਰਵਿਊ ਦੇ ਕੇ ਗਿਆ ਸੀ। ਮੇਰੀ ਫਾਈਲ ਫਰੋਲੀ ਗਈ ਹੋਣੀ ਸੀ। ਇਹ ਨਿਯਮ ਹੈ ਕਿ ਜਿਸ ਵਿਰੁੱਧ ਸੰਗੀਨ ਦੋਸ਼ ਹੋਣ ਉਸ ਨੂੰ ਇੰਟਰਵਿਊ ਲਈ ਨਹੀਂ ਸੱਦਿਆ ਜਾਂਦਾ। ਦੋ ਹਜ਼ਾਰ ਸਤਾਰਾਂ ਦੇ ਵਿੱਚ ਮੈਨੂੰ ਤਖਤ ਸ਼੍ਰੀ ਦਮਦਮਾ ਸਾਹਿਬ ਜੀ ਦੀ ਸੇਵਾ ਸੌਂਪੀ ਗਈ। ਜੇ ਫਾਈਲਿੰਗ ਵਿਭਾਗ ਨੇ ਮੈਨੂੰ ਝੂਠਾ ਸਾਬਿਤ ਕੀਤਾ ਹੁੰਦਾ ਤਾਂ ਜ਼ਰੂਰ ਉਹਨਾਂ ਦੀ ਨਜ਼ਰ ਦੇ ਵਿੱਚ ਆਇਆ ਹੋਣਾ ਕਿ ਮੈਨੂੰ ਜਥੇਦਾਰ ਨਿਯੁਕਤ ਨਾ ਕੀਤਾ ਜਾਂਦਾ। ਫਿਰ ਦੋ ਹਜ਼ਾਰ ਅਠਾਰਾਂ ਦੇ ਵਿੱਚ ਮੈਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਬਤੌਰ ਕਾਰਜਕਾਰੀ ਜਥੇਦਾਰ ਦੀ ਸੇਵਾ ਸੰਭਾਲੀ। ਉਹਨਾਂ ਨੇ ਕਿਹਾ ਕਿ ਚੌਥਾ ਉਸਨੇ ਇਲਜ਼ਾਮ ਲਾਇਆ ਹੈ ਕਿ ਮੈਂ ਉਸ ਦਾ ਘਰ ਉਜਾੜਿਆ ਹੈ। ਦਸ ਸਾਲ ਮਾਮਲਾ ਚੱਲਿਆ ਸੀ। ਮੈਂ ਅਦਾਲਤ ਦੇ ਵਿੱਚ ਕਦੇ ਉਸ ਨੂੰ ਵਿਰੁੱਧ ਨਹੀਂ ਗਿਆ, ਨਾ ਹੀ ਗਵਾਹੀ ਦਿੱਤੀ, ਨਾ ਦਸਤਖਤ ਕੀਤੇ, ਨਾ ਉਸਨੇ ਅਦਾਲਤ 'ਚ ਮੇਰਾ ਨਾਂ ਲਿਆ। ਮੈਂ ਦੋ ਹਜ਼ਾਰ ਸਤਾਰਾਂ ਦੇ ਵਿੱਚ ਸ਼੍ਰੀ ਮੁਕਤਸਰ ਸਾਹਿਬ ਛੱਡਿਆ ਅਤੇ ਉਸ ਤੋਂ ਬਾਅਦ ਉਸ ਬਾਰੇ ਕਦੇ ਪਤਾ ਨਹੀਂ ਕੀਤਾ। ਸਭ ਤੋਂ ਵੱਡਾ ਉਸਨੇ ਦੋਸ਼ ਲਾਇਆ ਕਿ ਇਹ ਉਸ ਕੁੜੀ ਦੇ ਨਾਲ ਮੇਰੇ ਨਾਜਾਇਜ਼ ਸੰਬੰਧ ਸੀ। ਉਹ ਕੁੜੀ ਅੱਠਵੀਂ ਨੌਵੀਂ ਦੇ ਵਿੱਚ ਪੜ੍ਹਦੀ ਸੀ। ਬਾਰ੍ਹਵੀਂ ਤੱਕ ਮੈਂ ਉਸ ਦੀ ਫੀਸ ਤੇ ਪੈਸੇ ਦਿੱਤੇ ਅਤੇ ਆਪਣੀ ਬੇਟੀ ਸਮਝ ਕੇ ਪੜ੍ਹਾਇਆ। ਉਸ ਦੇ ਵਿਆਹ ਦੇ ਵਿੱਚ ਵੀ ਖਰਚਾ ਕੀਤਾ। ਮੈਂ ਤਖਤ ਸਾਹਿਬ ਦੀ ਇਸ ਫਸੀਲ ਤੋਂ ਪੰਜ ਸਾਹਿਬਾਨ ਦੀ ਹਾਜ਼ਰੀ ਅਤੇ ਸਮੁੱਚੀ ਸੰਗਤ 'ਚ ਆਪਣੇ ਸਾਹਿਬ ਦੀ ਹਜ਼ੂਰੀ ਦੇ ਵਿੱਚ ਇਹ ਗੱਲ ਕਹਿਣਾ ਕਿ ਜੇਕਰ ਮੇਰੇ ਉਸ ਲੜਕੀ ਦੇ ਨਾਲ ਨਾਜਾਇਜ਼ ਸੰਬੰਧ ਕਦੇ ਹੋਣ ਤਾਂ ਮੈਂ ਆਪਣੇ ਪਰਿਵਾਰ ਸਮੇਤ ਗਰਕ ਹੋ ਜਾਵਾਂ। ਇਹ ਉਸਨੇ ਝੂਠਾ ਦੋਸ਼ ਲਾਇਆ ਹੈ। ਮੇਰੇ ਸਤਿਗੁਰੂ ਅੱਗੇ ਅਰਦਾਸ ਹੈ ਕਿ ਜਿਨ੍ਹਾਂ ਲੋਕਾਂ ਨੇ ਉਸ ਨੂੰ ਕੈਮਰੇ ਅੱਗੇ ਲਿਆਂਦਾ ਹੈ ਉਹਨਾਂ ਨੂੰ ਜ਼ਰੂਰ ਨੰਗਿਆ ਕਰੋ। ਜਿਹੜੇ ਕਹਿੰਦੇ ਨੇ ਕਿ ਉਹ ਬਹੁਤ ਚੰਗਾ ਸੀ, ਉਹਨਾਂ ਦੀਆਂ ਧੀਆਂ ਭੈਣਾਂ ਨੂੰ ਵੀ ਉਸ ਵਰਗਾ ਘਰ ਵਾਲਾ ਮਿਲੇ। ਉਹਨਾਂ ਸਾਡੀ ਕੁੜੀ ਨਾਲ ਧੱਕਾ ਕਰਦਾ ਰਿਹਾ ਹੈ।
ਗਰਭਵਤੀ ਦੇ ਪੇਟ ਦੇ ਵਿੱਚ ਲੱਤਾਂ ਮਾਰਦਾ ਰਿਹਾ, ਆਪਣੇ ਮਲ ਨਾਲ ਕੱਪੜੇ ਲਬੇੜ ਕੇ ਉਸ ਨੂੰ ਧੋਣ ਲਈ ਮਜਬੂਰ ਕਰਦਾ ਰਿਹਾ। ਉਹਨਾਂ ਨੇ ਕਿਹਾ ਕਿ ਮੈਂ ਗੁਨਾਹ ਸਿਰਫ ਇਹ ਕੀਤਾ ਹੈ ਕਿ ਉਸ ਦੀਆਂ ਬੱਚਿਆਂ ਨੂੰ ਭਾਂਡੇ ਮਾਂਜਣ ਲਈ ਮਜਬੂਰ ਨਹੀਂ ਹੋਣ ਦਿੱਤਾ, ਉਹਨਾਂ ਨੂੰ ਅਨਾਥ ਆਸ਼ਰਮ ਜਾਣ ਲਈ ਮਜਬੂਰ ਨਹੀਂ ਹੋਣ ਦਿੱਤਾ, ਉਹਨਾਂ ਨੂੰ ਆਪਣੀਆਂ ਧੀਆਂ ਬਣਾ ਕੇ ਪੜ੍ਹਾਇਆ। ਇੱਕ ਵਿਦੇਸ਼ ਦੇ ਵਿੱਚ ਪੜ੍ਹਦੀ ਹੈ ਅਤੇ ਇੱਕ ਉੱਥੇ ਪੜ੍ਹਦੀ ਹੈ ਚੰਗੀ ਯੂਨੀਵਰਸਿਟੀ ਦੇ ਵਿੱਚ। ਦੂਜਾ ਮੇਰਾ ਗੁਨਾਹ ਇਹ ਹੈ ਕਿ ਦਸੰਬਰ ਜਿਹੜੇ ਦੋ ਦਸੰਬਰ ਨੂੰ ਪੰਜ ਸਿੰਘ ਸਾਹਿਬਾਨਾਂ ਦੀ ਫੈਸਲੇ ਦੇ ਵਿੱਚ ਸ਼ਾਮਿਲ ਹੋਇਆ। ਤੀਜਾ ਮੇਰਾ ਗੁਨਾਹ ਇਹ ਹੈ ਕਿ ਮੈਂ ਦੋ ਦਸੰਬਰ ਨੂੰ ਹੋਏ ਫੈਸਲੇ ਤੋਂ ਬਾਅਦ ਮੇਰੇ ਤੱਕ ਪਹੁੰਚੇ ਲੋਕਾਂ ਨੂੰ ਇਹ ਫੈਸਲਾ ਬਦਲਣ ਤੋਂ ਇਨਕਾਰ ਕਰ ਦਿੱਤਾ। ਉਹਨਾਂ ਨੇ ਗੁਨਾਹਾਂ ਦੀ ਸਜ਼ਾ ਮੈਨੂੰ, ਮੇਰੇ ਪਰਿਵਾਰ ਨੂੰ ਸੋਸ਼ਲ ਮੀਡੀਆ ਦੇ ਵਿੱਚ ਬਦਨਾਮ ਕਰਕੇ ਲਈ ਜਾ ਰਹੀ ਹੈ।